ਹੇ ਪਰਮਾਤਮਾ, ਮੇਰੀ ਜਿਹੜੀ ਸੰਗਤ ਹੈ, ਜਿਹੜਾ ਮੇਰਾ ਉੱਠਣਾ ਬਹਿਣਾ ਖਲੋਣਾ ਹੈ, ਉਹ ਪੋਚ ਤੋਂ ਭਾਵ ਹੈ ਕਿ ਮਾੜਿਆਂ ਬੰਦਿਆਂ ਦੀ ਸੰਗਤ ਹੈ ਮੇਰੀ। ਸੋਚ ਦਿਨ ਰਾਤੀ, ਤੇ ਦਿਨ ਰਾਤ ਮੈਨੂੰ ਇਹ ਚਿੰਤਾ ਲੱਗੀ ਹੋਈ ਹੈ, ਮੇਰਾ ਹੋਏਗਾ ਕੀ, ਬਣੇਗਾ ਕੀ ਮੇਰਾ। ਜੇ ਮਾੜਿਆਂ ਦੀ ਸੰਗਤ ਕੀਤੀ ਹੈ ਤੇ ਮਾੜਿਆਂ ਦੀ ਸੰਗਤ ਕੀਤਿਆਂ ਫਿਰ ਉਹ ਸਜ਼ਾ ਵੀ ਤੇ ਮਿਲਣੀ ਹੈ, ਤੇ ਮੇਰਾ ਕੀ ਬਣੇਗਾ ਪਰਮਾਤਮਾ? ਮੇਰਾ ਬਹਿਣ ਖਲੋਣ ਜਿਹੜਾ ਉਹ ਮਾੜੇ ਬੰਦਿਆਂ ਦੇ ਨਾਲ ਹੈ, ਮਾੜਿਆਂ ਨਾਲ ਹੈ। ਫਿਰ ਤੋਂ ਪੰਕਤੀ ਸਰਵਣ ਕਰਨਾ ਜੀ। ਮੇਰੀ ਸੰਗਤ ਪੋਚ, ਸੋਚ ਦਿਨ ਰਾਤੀ, ਦਿਨ ਰਾਤ ਇਸੇ ਚਿੰਤਾ ਵਿੱਚ ਆ, ਕੀ ਬਣੇਗਾ ਮੇਰਾ, ਮਾੜਿਆਂ ਦੀ ਸੰਗਤ ਕੀਤੀ ਹੈ। ਇੱਕ ਮਨੁੱਖ ਸੰਗਤ ਕਰਦਾ ਹੈ ਬਾਹਰੀ ਮਾੜੇ ਮਨੁੱਖਾਂ ਦੀ, ਉਹਦਾ ਪ੍ਰਭਾਵ, ਸੰਗਤ ਜਿਹੋ ਜਿਹੀ ਕਰੋਗੇ ਉਹੋ ਜਿਹੀ ਰੰਗਤ ਵੀ ਤੁਹਾਨੂੰ ਮਿਲਣੀ ਹੈ, ਉਹੋ ਜਿਹੇ ਗੁਣ ਵੀ ਤੁਹਾਨੂੰ ਮਿਲਣੇ ਨੇ। ਜੇ ਤੁਸੀਂ ਜੁਆਰੀਆਂ ਦੀ ਸੰਗਤ ਵਿੱਚ ਜਾ ਬੈਠੇ ਤੇ ਇੱਕ ਦਿਨ ਤੁਸੀਂ ਵੀ ਜੂਆ ਖੇਡਣੀ ਸ਼ੁਰੂ ਕਰ ਦਿਓਗੇ। ਜੁਆਰੀ ਆਪਣੇ ਵਰਗੇ ਜੁਆਰੀ ਬਣਾ ਦਿੰਦਾ ਹੈ, ਅਮਲੀ ਆਪਣੇ ਵਰਗੇ ਅਮਲੀ ਬਣਾ ਦਿੰਦਾ ਹੈ, ਸੰਤ ਦੇ ਕੋਲ ਬੈਠੀਏ ਤੇ ਉਹ ਸੰਤ ਬਣਾ ਦਿੰਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸਾਥੀ ਹੈ ਭਾਈ ਮਰਦਾਨਾ। ਗੁਰੂ ਸਾਹਿਬ ਨੇ ਇੱਕ ਦਿਨ ਉਪਦੇਸ਼ ਦਿੱਤਾ ਕਿ ਸੰਗਤ ਭਲੇ ਮਨੁੱਖਾਂ ਦੀ ਕਰੀਏ। ਕਿਹਦੀ ਸੰਗਤ ਕਰੀਏ? ਚੰਗੇ ਮਨੁੱਖਾਂ ਦੀ। ਸਤੀ ਪਹਿਰੀ ਸਤ ਭਲਾ ਬਹੀਐ ਪੜਿਆ ਪਾਸ। ਕਿੰਨਾ ਕੋਲ ਬੈਠੀਏ? ਜਿਹੜੇ ਗਿਆਨਵਾਨ ਮਨੁੱਖ ਨੇ। ਜੇ ਮਾੜਿਆਂ ਦੀ ਸੰਗਤ ਕੀਤੀ ਤਾਂ ਫਿਰ ਸਜ਼ਾ ਮਿਲੇਗੀ, ਸਜ਼ਾ ਦੇ ਤੁਸੀਂ ਹੱਕਦਾਰ ਹੋਵੋਗੇ। ਬਾਬੇ ਨੇ ਇੱਕ ਨਗਰ ਦੇ ਵਿੱਚ ਇਹ ਉਪਦੇਸ਼ ਦਿੱਤਾ ਹੈ ਤੇ ਮਰਦਾਨਾ ਰਸਤੇ ਵਿੱਚ ਬਾਬੇ ਨੂੰ ਕਹਿੰਦਾ, ਬਾਬਾ ਮੈਂ ਤੁਹਾਡੇ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ, ਇਸ ਵਿਚਾਰ ਦੇ ਨਾਲ ਮੈਂ ਸਹਿਮਤ ਨਹੀਂ ਹਾਂ। ਮਰਦਾਨਿਆ ਕਿਉਂ? ਬਾਬਾ ਜੀ, ਜੇ ਮੇਰਾ ਮਿੱਤਰ ਕੋਈ ਗਲਤੀ ਕਰਦਾ ਹੈ ਤੇ ਮੈਂ ਕਿਉਂ ਸਜ਼ਾ ਦਾ ਹੱਕਦਾਰ ਹਾਂ? ਮੈਨੂੰ ਸਜ਼ਾ ਕਿਉਂ ਮਿਲੇਗੀ? ਜੇ ਪਿਤਾ ਤੋਂ ਗਲਤੀ ਹੋਈ ਹੈ ਤੇ ਪੁੱਤਰ ਕਿਉਂ ਸਜ਼ਾ ਦਾ ਹੱਕਦਾਰ?